ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet singh Bhakna ਤੇ ਹੁਣ ਤੱਕ ਦੀ ਵੱਡੀ ਖਬਰ ਤੁਹਾਡੇ ਵਾਸਤੇ ਲੈ ਕੇ ਆਇਆ। ਸੰਗਰੂਰ ਲੈ ਚੱਲਦੇ ਹਾਂ ਜੀ। ਸੰਗਰੂਰ ਦੇ ਵਿੱਚ ਇੱਕ ਵੱਡਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਦਫ਼ਤਰਾਂ ਦੇ ਵਿੱਚ ਕੰਮ ਨਾ ਹੋਣਾ, ਬਹੁਤੀ ਦੇਰ ਲੱਗਣੀ ਲੋਕਾਂ ਲਈ ਇੱਕ ਵੱਡੀ ਸਿਰਦਰਦੀ ਹੈ। ਬੇਸ਼ੱਕ ਕੈਪਟਨ ਸਰਕਾਰ ਦੀ ਗੱਲ ਕਰੀਏ, ਸਰਕਾਰ ਸੱਤਾ ਵਿੱਚ ਆਉਣ ਸਾਰ ਥੋੜੇ ਦਿਨ ਦਿਨ ਬਾਅਦ ਇੱਕ ਸਰਗਰਮ ਹੋ ਗਈ ਸੀ ਕਿ ਬਾਬੂਆਂ ਨੂੰ ਟਾਈਮ ਨਾਲ ਆਪਣੇ ਦਫ਼ਤਰਾਂ ਦੇ ਵਿੱਚ ਆਉਣ ਦੀ ਜਿਹੜੀ ਕਿ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਸਨ। ਇਲੈਕਟ੍ਰੋਨਿਕ ਹਾਜ਼ਰੀ ਤੋਂ ਇਲਾਵਾ ਹੋਰ ਕਾਫੀ ਕੰਡੀਸ਼ਨਾਂ ਜਿਹੜੀਆਂ ਰੱਖੀਆਂ ਗਈਆਂ ਸਨ, ਪਰ ਅੱਕੇ ਹੋਏ ਲੋਕ ਇੱਕ ਵਾਰ ਫੇਰ ਕਹਿ ਸਕਦੇ ਆ ਕੁਝ ਨਾ ਕੁਝ ਇਦਾਂ ਦਾ ਕਰ ਦਿੰਦੇ ਨੇ, ਜਦੋਂ ਉਹਨਾਂ ਦਾ ਕੰਮ ਨਹੀਂ ਹੁੰਦਾ ਤਾਂ ਉਹ ਕੰਮ ਨੂੰ ਕਰਾਉਣ ਵਾਸਤੇ ਕਈ ਵਾਰ ਇਦਾਂ ਦੇ ਕਦਮ ਚੁੱਕ ਲੈਂਦੇ ਨੇ। ਸੋ ਇਦਾਂ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਤੁਹਾਨੂੰ ਅੱਜ ਦੱਸਦੇ ਹਾਂ। ਭਵਾਨੀਗੜ੍ਹ ਦੇ ਵਿੱਚ ਇੱਕ ਕਿਸਾਨ ਨੇ ਇਦਾਂ ਦੀ ਕਾਰਵਾਈ ਕੀਤੀ ਹੈ ਕਿ ਤਹਿਸੀਲ ਦੇ ਵਿੱਚ ਜਿਹੜਾ ਕਿ tehsildar ਦਾ ਦਫ਼ਤਰ ਹੈ, ਉਹਦੇ ਮੁਲਾਜ਼ਮਾਂ ਨੂੰ ਭਾਜੜਾਂ ਪੈ ਗਈਆਂ ਜਦੋਂ ਉਸ ਬੰਦੇ ਨੇ ਉਹ ਕਦਮ ਚੁੱਕਿਆ। ਉਹ ਕਦਮ ਕੀ ਚੁੱਕਿਆ ਉਸ ਬੰਦੇ ਨੇ, ਕੀ ਕਦਮ ਚੁੱਕਿਆ ਉਸਨੇ? ਉਹ ਕੱਲ ਸਵੇਰੇ ਕਾਕੜਾ ਪਿੰਡ ਦਾ ਰਹਿਣ ਵਾਲਾ ਉਹ ਬੰਦਾ, ਪਿੰਡ ਉਹਦਾ ਕਾਕੜਾ ਜੀ, ਦੇ ਨਾਂ ਉਸ ਕਿਸਾਨ ਦਾ ਮਾਲਵਿੰਦਰ ਸਿੰਘ, ਕਈ ਦਿਨਾਂ ਤੋਂ ਆਪਣੇ ਤਹਿਸੀਲ ਦਫ਼ਤਰ ਦੇ ਵਿੱਚ ਕੰਮ ਕਰਵਾਉਣ ਵਾਸਤੇ ਗੇੜੇ ਤੇ ਗੇੜੇ ਲਾ ਰਿਹਾ ਸੀ, ਪਰ ਉਸ ਦਾ ਕੰਮ ਸਿਰੇ ਨਹੀਂ ਚੜ ਰਿਹਾ ਸੀ। ਹਾਰ ਕੇ ਜਦੋਂ ਤੰਗ ਪਰੇਸ਼ਾਨ ਹੋ ਗਿਆ, ਅੱਕੇ ਉਸ ਕਿਸਾਨ ਨੇ ਆਪਣੇ ਸਾਰੇ ਕੱਪੜੇ ਤਾਰ ਦਿੱਤੇ, ਅਲਫ ਨੰਗਾ ਹੋ ਗਿਆ ਇਹ ਕਿਸਾਨ tehsildar ਦੇ ਦਫ਼ਤਰ 'ਚ। ਕਿਸਾਨ ਦੀ ਇਦਾਂ ਦੀ ਕਾਰਵਾਈ ਨੂੰ ਦੇਖ ਕੇ tehsildar, ਨਾਇਬ tehsildar ਤੇ ਹਾਜ਼ਰੀ ਵਿੱਚ ਜਿਹੜੇ ਕਿ ਉੱਥੇ ਦਫ਼ਤਰ ਦੇ ਲੋਕ ਸਨ, ਅਮਲਾ ਸੀ, ਉਹਨਾਂ ਨੂੰ ਸਾਰਿਆਂ ਨੂੰ ਫਿਕਰਾਂ ਟੈਨਸ਼ਨਾਂ ਪੈ ਗਈਆਂ, ਭਾਜੜਾਂ ਪੈ ਗਈਆਂ ਸਾਰਿਆਂ ਨੂੰ। ਦੌੜੇ ਭੱਜੇ ਫਿਰਨ ਅਧਿਕਾਰੀਆਂ ਨੇ ਕਿਸਾਨ ਨੂੰ ਭਰੋਸਾ ਦਵਾਇਆ ਕਿ ਸ਼ਾਂਤ ਹੋ ਜਾ ਭਾਈ, ਤੇਰਾ ਅਸੀਂ ਕੰਮ ਬਹੁਤ ਜਲਦੀ ਕਰ ਦਵਾਂਗੇ। tehsildar ਭਵਾਨੀਗੜ੍ਹ ਦਾ ਜਿਹੜਾ tehsildar ਹੈ ਦਲਵਿੰਦਰ ਭਰਤਵਾਜ ਦੇ ਉਕਤ ਵਿਅਕਤੀ ਨੂੰ ਕੱਲ ਉਸ ਦਾ ਕੰਮ ਹੋ ਜਾਣ ਬਾਰੇ ਦੀ ਜਿਹੜੀ ਕਿ ਲਿਖਤੀ ਭਰੋਸਾ ਦਿੱਤਾ, ਲਿਖ ਕੇ ਉਹਨੂੰ ਭਰੋਸਾ ਦਿੱਤਾ ਕਿ ਤੇਰਾ ਕੰਮ ਜਿਹੜਾ ਕਿ ਹੋ ਜਾਊਗਾ। ਸੋ ਇਹ ਹੈ ਜੀ ਮਾਲਵਿੰਦਰ ਸਿੰਘ ਪੁੱਤਰ ਭਜਨ ਸਿੰਘ ਵਾਸੀ ਭਵਾਨੀਗੜ੍ਹ ਪਿੰਡ ਕਾਕੜਾ। ਇੱਕ ਵਿਅਕਤੀ ਨਾਲ ਉਹਦਾ ਜ਼ਮੀਨ ਦੇ ਨਾਲ ਇੱਕ ਉਹਦੇ ਪਹੇ ਦੀ ਜ਼ਮੀਨ ਦੇ ਨਾਲ ਰਸਤਾ ਜੀ, ਰਸਤੇ ਦੇ ਨੂੰ ਲੈ ਕੇ ਜਿਹੜਾ ਕਿ ਝਗੜਾ ਚੱਲਦਾ ਉਹ ਪਾਹਾ ਜੀ, ਉਹ ਜ਼ਮੀਨ ਦੇ ਉੱਪਰ ਰਸਤੇ ਨੂੰ ਲੈ ਕੇ ਇੱਕ ਝਗੜਾ ਚੱਲ ਰਿਹਾ। ਮਲਵਿੰਦਰ ਸਿੰਘ ਦੇ ਮੁਤਾਬਕ ਝਗੜੇ ਵਾਲੇ ਪਹੇ ਦੇ ਵਿੱਚ ਜਿਹੜਾ ਕਿ ਐਸਡੀਐਮ ਡੀਸੀ ਦਫ਼ਤਰ ਦੇ ਵੱਲੋਂ ਨਿਸ਼ਾਨਦੇਹੀ ਕਰਵਾ ਕੇ ਰਿਪੋਰਟ ਕਰਨ ਦੇ ਆਦੇਸ਼ ਦੇ ਬਾਵਜੂਦ tehsildar ਦੀ ਜੇਕਰ ਗੱਲ ਕਰੀਏ ਤਾਂ tehsildar ਦੇ ਦਫ਼ਤਰ ਦੇ ਸੰਬੰਧਿਤ ਮੁਲਾਜ਼ਮ ਵਾਰ-ਵਾਰ ਉਹਨੂੰ ਕਹਿ ਦਿੰਦੇ ਆ ਕਿ ਤੇਰਾ ਕੰਮ ਹੋ ਜਾਏਗਾ, ਕੰਮ ਕਰਵਾ ਦਾਂਗੇ। ਚੱਕਰ ਲਾ ਰਿਹਾ ਸੀ ਬੰਦਾ, ਬੜਾ ਪਰੇਸ਼ਾਨ ਸੀ। ਸੋ ਰਿਪੋਰਟ ਨਹੀਂ ਸੀ ਪੇਸ਼ ਕੀਤੀ ਜਾ ਰਹੀ, ਜਿਸ ਨੂੰ ਲੈ ਕੇ ਉਸਨੇ ਆਪਣਾ ਰੋਸ ਵਿਅਕਤ ਕੀਤਾ ਤੇ ਅਲਫ ਨੰਗਾ ਹੋ ਗਿਆ ਜੀ।
ਸੋ ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਵੀ ਇੱਕ ਸਰਪੰਚ ਸਾਹਿਬ ਨੇ ਆਪਣੀ ਦਾੜ੍ਹੀ ਕੱਟ ਕੇ ਤਹਿਸੀਲ ਦੇ ਦਫ਼ਤਰ ਦੇ ਵਿੱਚ ਜਾ ਕੇ ਬੰਨ੍ਹ ਦਿੱਤੀ ਸੀ। ਸੋ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਉਸ ਸਰਪੰਚ ਨੂੰ ਤਲਬ ਕੀਤਾ ਗਿਆ ਸੀ ਕਿ ਇਦਾਂ ਦੇ ਜਿਹੜੇ ਰੋਸ ਨੇ ਉਹ ਗਲਤ ਢੰਗ ਨਾਲ ਉਹਨਾਂ ਨੇ ਰੋਸ ਆਪਣਾ ਵਿਅਕਤ ਕੀਤਾ। ਪਰ ਲੋਕ ਬੜੇ ਪਰੇਸ਼ਾਨ ਨੇ, ਦੁਖੀ ਨੇ। ਜਦੋਂ ਉਹਨਾਂ ਦੇ ਸਰਕਾਰੀ ਦਫ਼ਤਰਾਂ ਵਿੱਚ ਕੰਮ ਨਹੀਂ ਹੁੰਦੇ ਤਾਂ ਉਹਨਾਂ ਨੂੰ ਇਦਾਂ ਦੇ ਮਜਬੂਰਨ ਕਦਮ ਚੁੱਕਣੇ ਪੈਂਦੇ ਨੇ। ਮਾਲਵਿੰਦਰ ਸਿੰਘ ਵਰਗੇ ਕਿਸਾਨ ਜਿਹੜੇ ਕਿ ਅਲਫ ਨੰਗਾ ਹੋ ਕੇ ਵੀ ਆਪਣੇ ਕੰਮ ਨੂੰ ਸਿਰੇ ਚੜਵਾਉਣ ਦੀ ਉਮੀਦਾਂ ਰੱਖਦੇ ਨੇ, ਉਹਨਾਂ ਕਿਸਾਨਾਂ ਦਾ ਕੀ ਹੈ ਜਿਹੜੇ ਵਿਚਾਰੇ ਇੱਥੇ ਤੱਕ ਪਹੁੰਚ ਨਹੀਂ ਕਰ ਸਕਦੇ। ਸੋ ਇੱਕ ਵੱਡੀ ਟੈਨਸ਼ਨ ਜਿਹੜੇ ਪੰਜਾਬ ਦੇ ਵਿੱਚ ਬਣੀ ਹੋਈ ਹੈ ਤੇ ਇਸ ਸੰਬੰਧ ਵਿੱਚ ਜਿਹੜੇ ਕਿ tehsildar ਸਾਹਿਬ ਸੀ ਦਲਵੀਰ ਭਰਤਵਾਜ, ਦਲਵੀਰ ਭਰਤਵਾਜ ਭਵਾਨੀਗੜ੍ਹ ਨੇ ਦੱਸਿਆ ਕਿ ਭਵਾਨੀਗੜ੍ਹ ਤਹਿਸੀਲ ਦੇ ਅਧੀਨ ਸਤਾਹਠ ਪਿੰਡ ਆਉਂਦੇ ਨੇ। ਸਤਾਹਠ ਪਿੰਡਾਂ ਦੇ ਵਿੱਚ ਚਾਰ ਕਨਗੋ ਨੇ, ਚਾਰ ਕਨਗੋ ਤਾਇਨਾਤ ਕੀਤੇ ਗਏ ਨੇ, ਜਿਨ੍ਹਾਂ ਚੋਂ ਤਿੰਨ ਜਿਹੜੇ ਕਿ ਰਿਟਾਇਰਡ ਹੋ ਚੁੱਕੇ ਨੇ, ਸੇਵਾ ਮੁਕਤ ਹੋ ਚੁੱਕੇ ਨੇ ਤੇ ਉਹਨਾਂ ਦੇ ਵਿੱਚੋਂ ਹੁਣ ਬਚਿਆ ਜੀ ਇੱਕ ਕਨਗੋ। ਇੱਕ ਕਨਗੋ ਦੇ ਕੋਲ ਸਾਰਾ ਕੰਮ ਹੈ, ਸਾਰੇ ਕੰਮ ਦੀ ਡਿਊਟੀ ਉਸ ਇਕੱਲੇ ਕਨਗੋ ਦੇ ਸਿਰ ਤੇ ਹੈ ਤੇ ਜਿਸ ਕਰਕੇ ਉਹ ਕਦ ਵਿਅਕਤੀ ਦਾ ਕੰਮ ਲੇਟ ਹੋਈ ਜਾਂਦਾ ਸੀ। ਜੇ ਕਨਗੋ ਨੂੰ ਟਾਈਮ ਮਿਲੂਗਾ ਹੋਰ ਕੰਮਾਂ ਤੋਂ ਫ੍ਰੀ ਹੋ ਕੇ ਤਾਂ ਉਹ ਜਾ ਕੇ ਇਹਨਾਂ ਦਾ ਕੰਮ ਕਰੂਗਾ। ਪਰ ਹੁਣ ਲਿਖਤੀ ਰੂਪ ਦੇ ਵਿੱਚ tehsildar ਸਾਹਿਬ ਨੇ ਇਹ ਗੱਲ ਲਿਖ ਕੇ ਦਿੱਤੀ ਹੈ ਕਿ ਤੇਰਾ ਕੰਮ ਭਾਈ ਕੱਲ੍ਹ ਨੂੰ ਹੋ ਜਾਣਾ ਹੈ। ਸੋ ਹੁਣ ਉਮੀਦ ਹੈ ਕਿ ਇਸ ਕਿਸਾਨ ਦਾ ਕੰਮ ਜਿਹੜਾ ਕਿ ਜਲਦੀ ਤੋਂ ਜਲਦੀ ਹੋ ਜਾਵੇਗਾ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਦੀ ਦੁਨੀਆ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆ ਜਾਓ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।